ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਨਾਰ ਨੇ ਆਨਗਵੰਡ ਦੋ ਪਰਿਵਾਰਾਂ ਦੀ ਲੜਾਈ 'ਚ ਇੱਕ ਗਰਭਵਤੀ ਔਰਤ ਨਾਲ ਹੋਏ ਤੱਕੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਨਾਰ ਨੇ ਸ਼ਨੀਵਾਰ ਸਵੇਰੇ 11 ਵਜੇ ਪ੍ਰੈਸ ਕਾਨਫਰੰਸ ਕੀਤੀ ਦੌਰਾਨ ਪ੍ਰੈਸ ਕਾਨਫਰੰਸ ਸਤੀਸ਼ ਨਾਰ ਨੇ ਦੱਸਿਆ ਕਿ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਰੋਡ ਤੇ ਪੈਂਦੇ ਪਿੰਡ ਕੜਾਲ ਕਲਾ ਵਿਖੇ ਸ਼ੁੱਕਰਵਾਰ ਨੂੰ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਪਿੰਡ ਚ ਆਂਡ ਗਵਾਂਡ ਦੋ ਪਰਿਵਾਰਾਂ ਦੀ ਲੜਾਈ ਚ ਇੱਕ ਗਰਭਵਤੀ ਔਰਤ ਨੂੰ ਧੱਕਾ ਮਾਰਿਆ ਗਿਆ ਅਤੇ ਉਹਦੀ ਸੱਸ ਅਤੇ ਹੋਰ ਪਰਿਵਾਰਕ ਮੈਂਬਰਾਂ ਨਾਲ ਕੁੱਟਮਾਰ ਕੀਤੀ ਗਈ ਪ੍ਰੰਤੂ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ ਜਿਸ ਸਬੰਧਿਤ ਸਤੀਸ਼ ਨਾਰ ਨੇ ਕਿਹਾ ਕਿ ਜਲਦ ਇਸ ਸਪੀੜਿਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜੋਤੀ ਆ ਜੀ ਕਿੱਥੇ ਦੇ ਰਹਿ ਨਾਲੇ ਹੋ ਕਿਹੜਾ ਆਉਂਦੇ ਕਿਹੜਾ ਜ਼ਿਲ੍ਹਾ ਹੈ ਜ਼ਿਲ੍ਹਾ ਕਪੂਰਥਲਾ ਹਾਂਜੀ ਹਾਂਜੀ ਕੀ ਗੱਲ ਤੁਹਾਡੇ ਨਾਲ ਹੋਈ ਜਿਹੜਾ ਝਗੜੇ ਦੀ ਕੀ ਗੱਲ ਕਰ ਰਹੇ ਹੋ ਕੁਝ ਨਹੀਂ ਅਸੀਂ ਨੋਸਸ ਕਰ ਰਹੀ ਸੀ ਗੀਆਂ ਸਾਨੂੰ ਨਹੀਂ ਪਤਾ ਇਹਨਾਂ ਨੇ ਕੀ ਗੱਲ ਹੋਈ ਘਰੇ ਪਹਲਾ ਸਾਡੇ ਉਹਨਾਂ ਨੇ ਦਰਵਾਜ਼ਾ ਆਪਾਂ ਨੂੰ ਦਰਵਾਜ਼ਾ ਪਾ ਲਿਗੇ ਸਿੱਧਾ ਇਹਨਾਂ ਦੇ ਬੰਦੇ ਸਾਡੇ ਘਰੇ ਆਏ ਆਣ ਕੇ ਸਾਬੂ ੱਟਕਾ ਮੁੱक्की ਕੀਤੀ ਮਾਰਿਆ ਤੱਕਾ ਦਿੱਤਾ ਸੀ ਇੱਕ ਦਾ ਨਾ ਜੋਨੀ ਆ ਜੀ ਦੂਜਾ ਦਾ ਭਰਾ ਦਾ ਨਾ ਸੋਨੀ ਆ ਜੀ ਉਹ ਕਿੱਥੇ ਆ ਸਾਡੇ ਨਾਲ ਸਾਡੇ ਗਵਾਂਢੀ ਆ ਹਾਂ ਜੀ ਲੜਾਈ ਕਿਸ ਗੱਲ ਤੋਂ ਹੋਈ ਲੜਾਈ ਸਰ ਇਹ ਨਹੀਂ ਪਤਾ ਨਹੀਂ ਹੋਊਗੀ ਕਿ ਹੁੰਦਕ ਇਸ ਗੱਲ ਦਾ ਨਿਸ਼ਾਨੀ ਪਤਾ ਕੋਈ ਬੰਦੇ ਮਿਲੋ ਆਪਸ ਵਿੱਚ ਗੱਲ ਹੋਣੀ ਹਾਂ ਜੀ ਠੀਕ ਹੋ ਜੀ ਕੋਈ ਜੀ ਉਹ ਤੋਂ ਬਾਅਦ ਉਹਨੇ ਸਾਡੇ ਘਰੇ ਆਣ ਕੇ ਬੰਦੇ ਨੇ ਸਾਡੇ ਘਰੇ ਕੋਈ ਬੰਦਾ ਨਹੀਂ ਸੀਗਾ ਅਸੀਂ ਨੋ ਸੱਸੀ ਆ ਜਾਣ ਕੇ ਉਹਨੇ ਅਟੈਕ ਕੀਤਾ ਸਾਨੂੰ ਮਾਰਿਆ ਘੁੱਟਿਆ ਤੋ ਕਹਿੰਦਾ ਹਾ ਜੀ ਮੈਨੂੰ ਤਾਂ ਕਾ ਦਿੱਤਾ ਕਾਫੀ ਮਰ ਲਿ ਗੇ ਪ੍ਰੈਗਨੈਂਟ ਹੋਣਾ ਇਹ ਵੀ ਕਦੋਂ ਦਾ ਪਤਾ ਸੀਗਾ ਜੀ ਕਿ ਉਹ ਪ੍ਰੈਗਨੈਂਟ ਨਾਲ ਮੈਨੂੰ ਪਹਿਨੀ ਤੱਕਾ ਦਿੱਤਾ ਇਹ ਫਿਰ ਤੁਸੀਂ ਆਪਣਾ ਬਚਾਅ ਕੀਤਾ ਹੈ ਹਾਂਜੀ ਸਰ ਇੱਕ ਤਾਂ ਮਾਰਨ ਲੱਗੇ ਸੀ ਪਰ ਸਰ ਮੈਂ ਸਾਈਡ ਤੇ ਹੋ ਗਈ ਹੋਰ ਕੀ ਵੱਧ ਕੱਟ ਕਰਕੇ ਗਿਆ ਤੁਹਾਡੇ ਨਾਲ ਸਾਡੇ ਨਾਲ ਸਰ ਕਾਫੀ ਕੁੱਟ ਮਾਰ ਮੇਰੀ ਸੱਸ ਨੂੰ ਗਾਲਾਂ ਬਹੁਤ ਕੱਢ ਕੇ ਗਏ ਨੇ ਘਰ ਆਣ ਕੇ ਕਾਫੀ ਵਾਧਾ ਮੇਰੇ ਕੱਪੜੇ ਵੀ ਪਾੜ ਕੇ ਗਏ ਨੇ ਤੁਹਾਡੇ ਤੇ ਹਾਂਜੀ ਹੁਣ ਤੁਹਾਡੀ ਕੀ ਮੰਗ ਹੈ ਸਾਡੀ ਇਹ ਮੰਗ ਹੈ ਜੀ ਸਰ ਉਹਨਾਂ ਨੂੰ ਸਾਨੂੰ ਸਜ਼ਾ ਦਿੱਤਾ ਜਾਵੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਸਾਡੇ ਖਿਲਾਫ ਸਾਡੇ ਘਰ ਆਣ ਕੇ ਇਹਨਾਂ ਨੂੰ ਇਦਾਂ ਕੀਤੀ ਆ ਠੀਕ ਹੈ ਅਲਸੋ ਕੀ ਨਾਮਾ ਟੋਟਾ ਸਭ ਤੋਂ ਪਹਿਲਾਂ ਤਾਂ ਮੈਂ ਗਿਆਪੀ ਨੂੰ ਗਿਆਪਰ ਦੱਸਦਾ ਹਾਂ ਮੈਂ ਸਤੀਸ਼ਪਾ ਨਾਹਰ ਪਾਰਟੀ ਭਾਰਤੀ ਆਮ ਜਨਤਾ ਪਾਰਟੀ ਨਰਸਨ ਜੀ ਪ੍ਰੈਸ ਕਾਨਫਰੰਸ ਤੋਂ ਸਾਲ ਜੋ ਕੀ ਮੁੱਦਾ ਹੈ ਦੇਖੋ ਪੰਜਾਬ ਦੇ ਜੋ ਵੀ ਆਮਾਣੀ ਪਾਰਟੀ ਬਣੀ ਆ ਗੁੰਡਾਗਰਦੀ ਪੂਰੀ ਸਿਖਰਾਂ ਤੇ ਆ 18 16 ਚੱਲਦੀ ਆ ਤੇ ਪ੍ਰਸ਼ਾਸਨ ਜੇ ਬਿਲਕੁਲ ਜ਼ੀਰੋ ਬਿਠਾ ਹੋ ਇਹ ਤਾਂ ਕਾਲਾ ਵੀ ਗੱਲ ਆ ਬੀਬੀ ਦੇ ਘਰ ਵੜ ਕੇ ਉਹਦੇ ਰਿਸ਼ਤੇਦਾਰ ਜੀ ਰੈਲੀ ਰੈਲਟੀ ਆ ਉਹਨਾਂ ਨੇ ਘਰਵਾਰ ਤੇ ਇਹਨਾਂ ਤੇ ਅਟੈਕ ਕੀਤਾ ਉਹ ਧੱਕਾ ਮਾਰ ਕੇ ਜੜੀ بیوی ਪ੍ਰੈਗਨੈਂਟ ਆ ਪਰ ਆਪਣੇ ਬਚਾਉਣ ਵਾਸਤੇ ਉਹਨਾਂ ਨੇ ਆਪੇ ਤੁਸ ਜੱ ਸੱਟਾ ਮਾਰ ਕੇ ਦਾਖਲ ਹੋ ਗਏ ਠੀਕ ਹੈ ਜੀ ਪਾਰਟੀ ਨੇ ਲੋਸ਼ਾ ਗਰੀਬਾਂ ਵਾਸਤੇ ਸਟੈਂਡ ਲਿਆ ਵਾ ਭਾਰਤੀ ਮੰਡੀ ਇਹ ਪਾਰਟੀ ਆ ਜਿਹੜੀ ਉਹਨਾਂ ਲੋਸ਼ਾ ਗਰੀਬਾਂ ਵਾਸਤੇ ਖੜੀ ਆ ਤੇ ਇਹ ਪਲੇਟ ਹੈ ਮੰਚੇ ਇਨਸਾਫ ਦੇ ਲੋਕਾਂ ਅਸਲ ਇਨਸਾਫ ਅਸਲ ਲੜਾਈ ਜੰਦਾ ਵਾ ਤੇ ਨਾ ਤਾਂ ਇਹਨਾਂ ਨੂੰ ਕੋਈ ਕੰਮ ਨਹੀਂ ਦਿੱਤੀ ਉਹਨਾਂ ਨੇ ਏ ਦਾਖਲ ਹੋਏ ਸੀ ਕਿ ਐਮਐਲ ਕਾਈ ਉਹਨਾਂ ਨੇ ਐਮਐਲ ਕਢਾਈ ਆ ਮੈਂ ਆਪਣੀ ਦਾ ਹਸਪਤਾਲ ਪ੍ਰਸ਼ਾਸਨ ਦੱਸ ਰਹਾ ਵਾਂ ਕਿ ਉਹਨਾਂ ਦਾ ਕਿ ਜਿਹੜੀ ਨਾ ਵੇਖੋ ਹਸਪਤਾਲ ਦੀ ਬਹੁਤ ਸਵਤਕਾੜ ਹੋ ਰਿਆ ਵਾ 917 ਹਜ਼ਾਰ ਵੀ ਚਲ ਜਾਂਦੇ ਆ ਐਮਐਲ ਕਢਾਤੀ ਹੋ ਜਾਂਦੇ ਆ ਐਮਐਲ ਕਢਾ ਲੈਂਦੇ ਆ ਤੇ ਪੂਸੇ ਐਮਐਲ ਰੱਖ ਕੇ ਪੇਚਾ ਕਰ ਦਿੰਦੀ ਆ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਕਿ ਇੱਕ ਤਾਂ ਮੇਰੇ ਬੀਬੀ ਜੀ ਦੀ ਪੂਰੀ ਸਕੈਨਿੰਗ ਕਰਕੇ ਜਿਸ ਤਰ੍ਹਾਂ ਸਮਝ ਆਵੇ ਤੇ ਜਿਨ੍ਹਾਂ ਬੰਦੇ ਨੇ ਆਪਣੇ ਆਪ ਸਤਾ ਮਾਰ ਕੇ ਝੂਠੀ ਐਮਐਲ ਕਢਾਈਆਂ ਵਾ ਉਹਨਾਂ ਖਿਲਾਫ ਬੰਦੀ ਦੀ ਕੋਈ ਨਹੀਂ ਕਰ ਰਹੀ ਦੀ ਆ ਜੇਕਰ ਪ੍ਰਸ਼ਾਸਨ ਨੇ ਉਨੇ ਖਲਾਫ ਦੇ ਵਾਦੇ ਕਰ ਕੀਤਾ ਕਿ ਸਾਡੀ ਪਾਰਟੀ ਨੂੰ ਰੋਸ਼ਨੀਾਰੇ ਦਿੱਤੇ ਜਾਣ ਤਾਂ ਬਗਲੇ ਸੁਨ ਚਲ ਜਾਵੇਗਾ ਤੇਰੀ ਜ਼ਿੰਮੇਵਾਰੀ ਜਿਹੜਾ ਪ੍ਰਸ਼ਾਸਨ ਸਿਵਲ ਡੀ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਨਾਲ ਕੱਲ ਜਿਹੜਾ ਹੁਣ ਇਹਨਾਂ ਵੱਲੋਂ ਕੋਈ ਵੀ ਜਿੰਨ ਕੀ ਇਹਨਾਂ ਦੇ ਮੰਗ ਤੇ ਕੋਈ ਅਮਰ ਦਾ ਕਾਰਜ ਨਹੀਂ ਹੋਈ। ਉਹ ਤੇ ਤੁਸੀਂ ਹੁਣ ਕੀ ਕਰੋਗੇ? ਨਹੀਂ ਅਮਰਾ ਕੱਲ ਵੀ ਹੋਈ ਸੀ ਅੱਜ ਇਸ ਕਿਆ ਨਹੀਂ ਦਾ? ਇਸ ਕਿਆ ਨਹੀਂ ਵੀ ਕੋਈ ਵਾਦਾ ਜਿਹੜਾ ਹੁੰਦਾ ਤਾਂ ਪਿਆ ਮੈਂ ਵੈਸੇ ਪ੍ਰਸ਼ਾਸਨ ਜਿਹੜਾ ਸਾਡੀ ਗੱਲ ਮੰਨਦਾ ਵੀ ਆ। ਇਹ ਨਹੀਂ ਕਿ ਮੰਨਦਾ ਨਹੀਂ। ਅਸੀਂ ਜੇਕਰ ਮੰਨਦੇ ਉਹ ਹੁਣੇ ਇਹਦੇ ਸਾਡੇ ਨਾਲ ਜਿਹੜਾ ਝੂਠੀਆਂ ਮਲ ਕਟਾ ਗਏ। ਪਹਿਲਾਂ ਜਿਹੜਾ ਪਹਿਲਾਂ ਝੂਠੀ ਦੇ ਦਈ ਜਾਵੇ। ਇਕ ਨਾ ਘਰਵਾਰ ਠੀਕ ਹੈ ਕਿਸੇ ਦੇ ਘਰ ਵਰਨਾ ਵੀ ਪ੍ਰਾਹ ਜੜਾ ਪੈਣਾ ਉਹਨੇ ਘਰਵਾਰ ਦੇ ਬੀਬੀ ਨੂੰ ਟੱਕਿਆ ਉਹਨਾਂ ਦੇ ਬੀਬੀ ਦੇ ਕੋਟ ਮਾਰ ਕੀਤੀ ਆ ਇੱਕ ਲੇਟਸ ਵੀ ਇੱਕ ਬੰਦਾ ਕੋਟ ਮਾਰ ਕਰ ਤੇ ਬੜੀ ਮਿੰਨੇ ਜਿਹੀ ਗੱਲ ਆ ਪਰ ਪੰਜਾਬ ਜਿਹਾ ਨਹੀਂ ਦੇਖ ਮੈਂ ਕਾਲੀ ਖਬਰ ਦੇਖੀ ਆ ਪਰੰਤਨ ਇੱਕ ਬੀਬੀ ਨੂੰ ਨਵੀਂ ਨਿਵਸਤ ਕਰਤੇ ਪੁਰਾ ਕੁਮਾ ਹੈਗਾ ਜੋ ਧੀਜੀ ਚੱਲਦੀ ਪਈ ਸੀ ਬਈ ਬੀਬੇ ਨੂੰ ਸਾਥ ਮਿਲਣਾ ਬੜੀ ਮਾਰੀ ਮਾਰੀ ਗੱਲ ਹੋ ਗਈ ਤੇ ਮਿਲ ਸਾਥ ਮਿਲਣ ਦੀ ਜੀ ਉਹ ਸਾਡੀ ਬਾਲੀ ਨੇ ਹਮੇਸ਼ਾ ਪਰ ਇਹਨਾਂ ਵਿਰੋਧ ਕੀਤਾ ਵਾ ਜਿਨ੍ਹਾਂ ਲੋਕਾਂ ਨੇ ਟਕੇ ਕਰਦੇ ਇਹਨਾਂ ਵਿਰੋਧ ਕੀਤਾ ਵਾ ਮੈਂ ਇਹਨਾਂ ਕਨੇ ਖੁਮ ਜਾ ਚੁਗਾ ਜਾਂ ਵੀ ਵਪਾਰ